ਪਿੰਡ ਬਲਾਸਪੁਰ ਦੇ ਸਰਦਾਰ ਤਰਲੋਚਨ ਸਿੰਘ ਜਿਨ੍ਹਾਂ ਨੂੰ ਪੇਂਟਿੰਗ ਬਣਾਉਣ ਦਾ ਬਹੁਤ ਸ਼ੌਕ ਆ ਅਤੇ ਮੂਰਤੀਆਂ ਬਣਾਉਣ ਦਾ ਵੀ ਸ਼ੌਕ ਆ ਜੋ ਇੱਕ ਇੱਕ ਆਮ ਕਿਸਾਨ ਹੋਣ ਦੇ ਨਾਲ ਨਾਲ ਇਹ ਵੀ ਇੱਕ ਕਲਾ ਉਹਨਾਂ ਕੋਲੇ ਆ ਜੋ ਆਪਣੀ ਪੇਂਟਿੰਗ ਅਤੇ ਮੂਰਤੀਆਂ ਬਣਾ ਰਹੇ ਆ ਜੋ ਕਾਫੀ ਹੁਣ ਤੱਕ ਬਣਾ ਚੁੱਕੇ ਆ ਪੇਂਟਿੰਗ ਜੋ ਦੋਨੋਂ ਗੁਰਦੁਆਰਾ ਸਾਹਿਬ ਬਰਦੋਰਾ ਪ੍ਰੀਮ ਸਰ ਅਤੇ ਮਾਲੂ ਸਰ ਸਾਹਿਬ ਵਿੱਚ ਜੋ ਲੱਗੀਆਂ ਹੋਈਆਂ ਆਈਆਂ ਇਹਨਾਂ ਦੀਆਂ ਪੇਂਟਿੰਗਾਂ ਇਹ ਦੇਖ ਤੁਸੀਂ ਦੇਖੋ ਤੁਸੀਂ ਇਹ ਆਪਣੀਆਂ ਥਾਂ ਨਾਲ ਕਲਾਕਾਰੀ ਕਰ ਰਹੇ ਆ ਬਾਕੀ ਇਹਨਾਂ ਨਾਲ ਗੱਲਬਾਤ ਸਾਰੀ ਕਰਾਂਗੇ ਇਹ ਕਿੱਥੋਂ ਇਹਨਾਂ ਨੂੰ ਮਤਲਬ ਇਹ ਸ਼ੌਕ ਪਿਆ ਕਿਸਾਨੀ ਦੇ ਇੱਕ ਨਾਲ ਹੋਂ ਦੇ ਨਾਲ ਨਾਲ ਆ ਇਹ ਕਿਸਾਨੀ ਧਰਨੇ 'ਚ ਵੀ ਜਦੋਂ ਸਾਈਕਲ ਤੇ ਜਾ ਕੇ ਆਪਣੀਆਂ ਇਹਨਾਂ ਨੇ ਬੱਕਰੀ ਪਛਾਣ ਬਣਾਈ ਆ ਹੁਣ ਇਹ ਮਤਲਬ ਪੇਂਟਿੰਗ ਕਰ ਰਹੇ ਆ ਇਹ ਮੂਰਤੀਆਂ ਦੀ ਦੇਖੋ ਇਹਨਾਂ ਨਾਲ ਗੱਲਬਾਤ ਜੇ ਕਰਾਂਗੇ ਸਾਰੀ ਤੇ ਆ ਜੋ ਜੁੜੇ ਰਹੋ ਜੀ ਨਾਲ ਵੀਡੀਓ 'ਚ ਇਹਨਾਂ ਨਾਲ ਕਰਦੇ ਆਪਾਂ ਗੱਲਬਾਤ ਪਿੰਡ ਬਲਾਸਪੁਰ ਦੇ ਸਰਦਾਰ ਤਰਲੋਚਨ ਸਿੰਘ ਆ ਆਰਟਿਸਟ ਜੋ ਆਪਣੀ ਕਲਾ ਦਿਖਾ ਰਹੇ ਆ। ਹਸੇ ਕਾਲ ਜੀ ਆਪਾਂ ਬੈਠੇ ਆ ਅੱਜ ਮੇਰੇ ਪਿੰਡ ਬਲਾਸਪੁਰ ਬਾਈ ਤਰਲੋਚਨ ਸਿੰਘ ਦੇ ਘਰ ਜਿਨ੍ਹਾਂ ਨੂੰ ਹੱਥੀ ਪੇਂਟਿੰਗ ਬਣਾਉਣ ਦਾ ਸ਼ੌਕ ਆ ਵੀ ਹੁਣ ਤੱਕ ਕਾਫੀ ਪੇਂਟਿੰਗ ਬਣਾ ਚੁੱਕੇ ਆ ਆਪਾਂ ਇਹਨਾਂ ਨੂੰ ਪੁੱਛਦੇ ਆਂ ਕਦੋਂ ਤੋਂ ਇਹਨਾਂ ਨੂੰ ਸ਼ੌਕ ਪਿਆ ਹੈ ਬਣਾਉਣ ਦਾ ਕਿੱਥੋਂ ਹੈ ਮੋਟੀਵੇਟ ਹੋਏ ਬਣਾਉਣ ਨੂੰ ਇਹ ਰਿਆ ਪੇਂਟਗਾ ਬਣਾਉਂਦੇ ਆਪਾਂ ਆਪਾਂ ਕਰਦੇ ਆਣੇ ਗੱਲਬਾਤ ਅੱਸੀ ਗੱਲਤ ਨਹੀਂ ਜਾਂਦੇ ਕੀ ਹਾਲ ਆ ਠੀਕ ਹੈ ਜੀ ਵਧੀਆ ਤੇ ਇਹ ਤੁਹਾਨੂੰ ਕਦੋਂ ਤੋਂ ਸ਼ੌਕ ਪਿਆ ਹੈ ਪੇਂਟਿੰਗ ਬਣਾਉਣ ਦਾ ਇਹ ਜਦੋਂ ਕਿਸਾਨ ਅੰਦੋਲਨ ਚੱਲਦਾ ਸੀਗਾ ਇਹ ਆਪਣਾ 2022 ਤੋਂ 2022 ਚ ਤੁਸੀਂ ਉਦੋਂ ਮਤਲਬ ਸਾਈਕਲ ਤੇ ਵੀ ਗਏ ਨਾ ਅੰਦੋਲਨ ਤੇ ਹਾਂ ਦਿੱਲੀ ਗਏ ਸੀਗੇ ਦੋ ਵਾਰ ਹੀ ਗਏ ਹਾਂ ਜੀ ਹਾਂਜੀ ਹਾਂਜੀ ਠੀਕ ਤੇ ਉਦੋਂ ਜਦੋਂ ਪੇਂਟਿੰਗ ਬਣਾਉਂਦੇ ਸੀਗੇ ਐਸੇ ਉਧਰ ਬਾਅਦ ਚ ਘਰ ਹੌਲੀ ਹੌਲੀ ਹੱਥ ਸਾਫੰਦਾ ਗਿਆ ਹਾਂ ਫਿਰ ਜਿਵੇਂ ਆਪਾਂ ਪੇਂਟਿੰਗਾਂ ਬਣਾਈਆਂ ਇਹ ਇਧਰ ਗੁਰਦੁਆਰਾ ਮਾਲੂਸਰ نو ਅੱਠ ਨੂੰ ਪੇਂਟਿੰਗ ਲਾਈਆਂ ਠੀਕ ਹੈ ਫਿਰ ਉਧਰ ਗੁਰਦੁਆਰਾ ਪ੍ਰੇਮਸਰ ਉਧਰ ਅੱਠ ਨੂੰ ਪੇਂਟਿੰਗ ਲਾਈਆਂ ਅੱਛਾ ਫਿਰ ਪੇਂਟਿੰਗ ਤੋਂ ਬਾਅਦ ਚ ਜੀ ਪੇਂਟ ਨਾ ਲਾਤੀਆਂ ਫਿਰ ਮੈਂ ਕਹੀ ਚਲੋ ਬਿੱਲੇ ਕਾ ਨੂੰ ਬੈਠਣਾ ਹਨਾ ਵੀ ਚਲੋ ਕੁਛ ਨਾ ਕੁਛ ਹੋਰ ਚੀਜ਼ ਬਣਾਉਣੇ ਦੇਖ ਜਾਣੀ ਇਹਦੀ ਮਿੱਟੀ ਦੀਆਂ ਮੂਰਤੀਆਂ ਇਹ ਸ਼ੌਂਕ ਜਾਗੇ ਵੀ ਚਲੋ ਬਣਾਈ ਗਈ ਘਰ ਬੈਠੇ ਬੈਠੇ ਠੀਕ ਹੈ ਇਹਦੇ ਵਾਸਤੇ ਕੱਲੀ ਮਿੱਟੀ ਯੂਜ਼ ਕਰਦਿਆਂ ਕਿ ਹੋਰ ਵੀ ਕੁਝ ਆ ਮਿੱਟੀ ਰੀਲ ਬਸ ਮਿੱਟੀ ਹੈ ਜੀ ਵਿੱਚ ਇਹਦੇ ਤਾਰ ਪੈਂਦੀ ਹੈ ਜੀ ਠੀਕ ਹੈ ਤੇ ਬਸ ਕਲਰ ਆ ਠੀਕ ਹੈ ਹਾਂਜੀ ਇਹ ਮਤਲਬ ਜਿਹੜੀ ਆ ਤੁਸੀਂ ਕਿੰਨੇ ਟਾਈਮ ਚ ਤਿਆਰ ਕਰਦੇ ਸੀ ਜਿਹੜੀ ਉਹ ਪੈਂਡਿੰਗ ਆਪਣੀ ਇਹਨੂੰ ਲੱਗ ਹੀ ਜਾਂਦੇ 10 ਦਿਨ ਲੱਗ ਜਾਂਦੇ 10 ਦਿਨ ਲੱਗ ਜਾਂਦੇ ਸਾਰਾ ਤਿਆਰ ਕਰਨ ਨੂੰ ਰੰਗ ਵਗੈਰਾ ਕਰਕੇ ਹਾਂਜੀ ਤੇ ਤੁਸੀਂ ਇਹ ਮੋਟੀਵੇਟ ਕਿਵੇਂ ਹੋਏ ਬਈ ਪੇਂਟਿੰਗ ਦੇ ਬਣਾਉਣ ਨੂੰ ਜਾਂ ਮੂਰਤਾਂ ਬਣਾਉਣ ਮੂਰਤੀਆਂ ਬਸ ਇਹ ਮੇਰਾ ਮਨ ਮੰਨ ਲਓ ਮਾਕਸਦ ਹੈ ਜੇ ਅਸੀਂ ਸਿੱਖ ਧਰਮ ਮਲੇ ਜਾਂ ਆਪਾਂ ਸਿੱਖਾਂ ਵੀ ਆਪਾਂ ਆਪਦੇ ਵਿਰਸੇ ਲਈ ਕੁਝ ਕਰੀਏ ਤੇ ਜਿਵੇਂ ਮੇਰਾ ਮਨ ਦੀ ਇੱਛਾ ਵੀ ਜਿਵੇਂ ਇਹ ਪੇਂਟ ਜਿਹੜੀਆਂ ਮੂਰਤੀਆਂ ਬਣਾਈਆਂ ਵੀ ਕਿਤੇ ਗੁਰਦੁਆਰਾ ਸਾਹਿਬ ਜਾਂ ਕਿਤੇ ਲਾਇਬ੍ਰੇਰੀ ਜਾਂ ਕਿਤੇ ਸਕੂਲਾਂ ਦੇ ਵਿੱਚ ਰੱਖ ਦਈਏ ਤੇ ਚਲ ਇਹਨਾਂ ਨੂੰ ਦੇਖ ਕੇ ਬੱਚਿਆਂ ਨੂੰ ਇੱਕ ਤਾਂ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ ਵੀ ਆਪਣਾ ਸਿੱਖ ਇਤਿਹਾਸ ਕਿ ਕਿੰਨਾ ਕ ਆਪਣਾ ਮਜ਼ਬੂਤ ਆ ਤਾਂ ਵੀ ਵਧੀਆ ਤੇ ਇੱਕ ਦਿਨ ਉਹ ਬੱਚੇ ਵੀ ਇਹ ਬਣਾਉਣਗੇ ਤੇ ਵੀ ਉਹਨਾਂ ਨੂੰ ਅੱਗੇ ਚੇੜ ਕੇ ਡਿੱਗ ਜਾਗੂਗੇ ਆਪਾਂ ਆਪਦੇ ਹਥਿਆਰ ਬਾਰੇ ਕੋਈ ਵੀ ਉਹ ਹੋ ਸਕਦਾ ਵੀ ਦੂ ਵੀ ਗਾਂ ਲੰਗ ਜਾ ਠੀਕ ਹੈ ਹਾਂਜੀ ਤੇ ਤੁਸੀਂ ਹੁਣ ਤੱਕ ਕਿੰਨੀਆਂ ਬਣਾ ਚੁੱਕੇ ਐ ਇਹ ਬਣਾ ਤੀਆਂ 5-6 ਬਣਾ ਲਿਆ ਅੱਛਾ ਜਿਹੜੀਆਂ ਆਪਣੀਆਂ ਤਿਆਰ ਕਰਿਆ ਆਪਣੀਆਂ ਇਹ ਹੁਣ ਕਿੱਥੇ ਲਾਉਣੀਆਂ ਤੁਸੀਂ ਇਹ ਇਹ ਜੀ ਹੁਣ ਦੇਖਨੇ ਜੀ ਗੁਰਦੁਆਰਾ ਮਾਦੂਸਾਰ ਜਾਂ ਗੁਰਦੁਆਰਾ ਪ੍ਰੇਮਸਰ ਉਹਨਾਂ ਨਾਲ ਗੱਲ ਕਰਾਂਗੇ ਹੂੰ ਤੇ ਜੇ ਮੰਨ ਲਓ ਉੱਥੇ ਕੋਈ ਜਗ੍ਹਾ ਬਣਦੀ ਆ ਤਾਂ ਵੀ ਉੱਥੇ ਆਪਾਂ ਲਾ ਦਾਂਗੇ ਠੀਕ ਹੈ ਹਾਂਜੀ ਤੇ ਇਹਦੇ ਤੇ ਤੁਹਾਡੀ ਮਤਲਬ ਮਿਹਨਤ ਵੀ ਆਉਂਦੀ ਆ ਕਾਸਟ ਵੀ ਆਉਂਦੀ ਆ ਉਹਦਾ ਫਰਕ ਕਿਵੇਂ ਆਈ ਤੁਹਾਡਾ ਬੱਸ ਕੋਈ ਗੱਲ ਨਹੀਂ ਕਾਸਟ ਦਾ ਕੋਈ ਨਹੀਂ ਦਾ ਜੀ ਆਪਾਂ ਅੱਛਾ ਤੇ ਮਿਹਨਤ ਦਾ ਵੀ ਕੋਈ ਨਹੀਂ ਹਾਂ ਮਦਦ ਦਾ ਸੇਵਾ ਮਤਲਬ ਪਤਾ ਹੁੰਦਾ ਹੈ ਨਾ ਬਸ ਆਪ ਬਣਾਏ ਆਈ ਵੀ ਬੰਦਾ ਸੇ ਇਹ ਆਪਾਂ ਆਪਦੇ ਸਿੱਖੀ ਲਈ ਕਰਦੇ ਆ ਹਾਂ ਆਪਾਂ ਹੋਰ ਜੇ ਤੁਹਾਨੂੰ ਅੰਦਰੋਂ ਮਨੋਂ ਆ ਮਤਲਬ ਹਾਂ ਮਨੋਂ ਪੈਸੇ ਦਾ ਕੋਈ ਨਹੀਂਗਾ ਜਿਹੜੀਆਂ ਆਪਾਂ ਅੱਗੇ ਪੇਂਟਿੰਗਾਂ ਲਾਈਆਂ ਜਾਂ ਆਪਾਂ ਆਪਦੇ ਕੋਲ ਪੈਸੇ ਆਪਦੇ ਕੋਲ ਖਰਚ ਕੇ ਲਾਈਆਂ ਠੀਕ ਠੀਕ ਹੈ ਪੈਸੇ ਆਉਂਦੇ ਨਹੀਂ ਲਾਈਆਂ ਵੀ ਪੂਰੇ ਪੈਸੇ ਦੇਊਗਾ ਜਾਂ ਮੰਗੇ ਹੋਣ ਕਿਸੇ ਤੋਂ ਕਿਸੇ ਤੋਂ ਨਹੀਂ ਮੰਗਿਆ ਆਪਾਂ ਦੀ ਮਿਹਨਤ ਨਾਲ ਕਰਾਈ ਜਾਂਦਾ ਹੈ ਠੀਕ ਹੈ ਹਾਂ ਤੇ ਤੁਸੀਂ ਮਤਲਬ ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਿੱਖੀ ਬਾਰੇ ਜਿਵੇਂ ਮਾਣ ਵਾਲੀ ਆਪਣੇ ਜਿਹੜਾ ਇਤਿਹਾਸ ਬਹੁਤ ਵੱਡਾ ਤੇ ਮਹਾਨ ਇਤਿਹਾਸ ਸਿੱਖੀ ਇਤਿਹਾਸ ਆ। ਹਾਂ ਬੱਚਾ ਨੂੰ ਸਿੱਖੀ ਨਾਲ ਜੋੜ ਕੇ ਰੱਖਣਾ ਚਾਹੀਦਾ। ਹਾਂਜੀ ਹਾਂ। ਵੀ ਆਪਾਂ ਇਹ ਚੀਜ਼ਾਂ ਆਪਾਂ ਦੇ ਘਰੇ ਬੈਠ ਕੇ ਬਣਾਉਨੇ ਆਂ ਕਿ ਆਪਾਂ ਨੂੰ ਸਿੱਖੀ ਬਾਰੇ ਆਪਣੇ ਇਤਿਹਾਸ ਬਾਰੇ ਪਹਿਲਾਂ ਬਾਰੇ ਪੜ੍ਹਦੇ ਆਂ ਆਪ ਨੂੰ ਪਤਾ ਲੱਗਦਾ। ਜਾਂ ਆਪਾਂ ਕੋਈ ਪੇਂਟ ਨਹੀਂ ਲਾਈਆਂ ਇਹ ਪੇਂਟਿੰਗ ਆਪਾਂ ਦੇਖਦੇ ਆਂ। ਵੀ ਬੰਦਾ ਸਿੰਘ ਬਹਾਦਰ ਦੀ ਜਾਂ ਭਾਈ ਕਾਰੂ ਸਿੰਘ ਦੀ ਜਾਂ ਆਪਣੀ ਮਾਈ ਭਾਗੋ ਦੀ ਜਾਂ ਬਾਬਾ ਜੀ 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 ਆਪਣਾ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ ਵੀ ਆਪਣਾ ਸਿੱਖ ਇਤਿਹਾਸ ਕੀ ਆ ਤੇ ਮੇਰਾ ਮੇਨ ਮਾਰਕਸ ਦੇਹੀ ਆ ਵੀ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਜਾਗਰੂਤ ਕਰਨਾ ਠੀਕ ਆ ਬਹੁਤ ਵਧੀਆ ਬਰਲਾ ਤੁਹਾਡਾ ਇਹ ਜਿਹੜਾ ਸਿੱਖੀ ਨਾਲ ਜੋੜ ਕੇ ਰੱਖਦੇ ਤੁਸੀਂ ਹਾਂਜੀ ਜਿਹੜਾ ਅੱਜ ਬਾਈ ਅਮਨਦੀਪ ਆਪਣੇ ਘਰੇ ਆਏ ਆ ਵੀ ਚਲੋ ਇਹਨਾਂ ਨੇ ਦੇਖੋ ਵੀ ਇਹਨਾਂ ਨੂੰ ਥੋੜਾ ਜਿਹਾ ਪਤਾ ਲੱਗਿਆ ਵੀ ਇਹਨੇ ਮੂਰਤੀਆਂ ਬਣਾਈਆਂ ਇਹਨਾਂ ਨੂੰ ਆਏ ਸੀਗਾ ਵੀ ਜੇ ਕੋਈ ਬਣਾਉਦਾ ਹਨਾ ਜਾ ਕੇ ਕਲਾਕਾਰੀ ਕਰਦਾ ਜਾਂ ਜੇ ਬਲਾਰੇ ਉਹਨਾਂ ਬਤ ਸਾਥ ਕਰੀਏ ਹਾਂ ਇਹ ਇੱਕ ਪਲੇਟਫਾਰਮ ਆ ਆਪਾਨੂੰ ਮਿਲ ਗਿਆ ਹਾਂਜੀ ਮਤਲਬ ਸੋਸ਼ਲ ਮੀਡੀਆ ਤੇ ਹਾਂਜੀ ਸੋਸ਼ਲ ਮੀਡੀਆ ਤੇ ਮਤਲਬ ਆਪਾਂ ਜਿਹੜੇ ਆਪਣੇ ਦਿਲ ਦੇ ਬਲਬਲੇ ਆ ਉਹ ਆਪਾਂ ਕੱਢ ਸਕਦੇ ਆ ਕੱਢ ਸਕਦੇ ਹੈਨਾ ਤੇ ਹਾਂਜੀ ਤੇ ਵੀ ਬਾਈ ਅਮਨਦੀਪ ਦਾ ਵਧੀਆ ਪ੍ਰਾਰਲ ਹੈ ਵੀ ਜੇ ਪਿੰਡ ਦੇ ਵਿੱਚ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਜਾਂ ਕੋਈ ਪਿੰਡ ਨਾਲ ਕੋਈ ਰਿਲੇਟਡ ਕੋਈ ਸਮਾਗਮ ਹੁੰਦਾ ਇਹਦੇ ਵਿੱਚ ਵਧੀਆ ਆਪ ਜੀ ਜੋ ਫੋਟੋਗ੍ਰਾਫੀ ਕਰਕੇ ਜੋ ਦੂਰ ਦੇਸ਼ਾਂ ਬੇਸ਼ਾਂ ਦੇ ਵਿੱਚ ਤੇ ਆਪ ਜੀ ਬੈਠਿਆ ਜਾਂ ਪਿੰਡ ਦੇ ਆਪਣੇ ਮੁੰਡੇ ਬੈਠਿਆ ਵੀ ਸਾਰਿਆਂ ਨੂੰ ਇਹ ਪੈਂਡ ਦੀ ਗਤੀਵਿਧੀ ਬਾਰੇ ਪਤਾ ਲੱਗਦਾ ਕਿ ਇਹਨਾਂ ਦਾ ਬਾਈ ਅਮਨਦੇਵ ਦਾ ਵੀ ਮੇਰੇ ਘਰੇ ਆਉਣ ਤੇ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਧੰਨਵਾਦ